ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਇੱਕ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਮੈਂ ਤੁਹਾਨੂੰ ਗੀਤ ਸੁਣਾਉਂਗੀ। ਗੀਤ ਕਹਿ ਲਓ ਉਹਨੂੰ, ਤੁਸੀਂ ਕੁਛ ਵੀ ਕਹਿ ਲਓ, ਹੈ ਨਾ। ਅਤੇ ਜਰਾ ਦਿਲ ਥਾਮ ਕੇ ਸੁਣਿਓ, ਇਹ ਤੁਹਾਨੂੰ ਜ਼ਰੂਰ ਅੱਖਾਂ ਦਾ ਪਾਣੀ ਜ਼ਰੂਰ ਕਢਾਊ, ਕਿਉਂਕਿ ਇੱਕ ਧੀ ਦਾ ਦੁੱਖ ਹੈ ਇਹ। ਧੀਆਂ ਆਪਾਂ ਸਾਰੀਆਂ ਧੀਆਂ ਆਪਾਂ ਇਹ ਸਾਰੇ ਦੁੱਖ ਝੱਲੇ ਹੋਏ ਨੇ, ਮੇਰੇ ਵਰਗਿਆਂ ਨੇ ਝੱਲੇ ਹੋਏ ਨੇ। ਪਰਮਾਤਮਾ ਕਰੇ, ਚਲੋ ਅਸੀਂ ਤਾਂ ਬੁੱਢੇ ਮਾਂ ਬਾਪ ਦਾ ਝੱਲਿਆ ਹੋਇਆ ਹੈ ਨਾ, ਅਤੇ ਕਿਸੇ ਨੂੰ ਨਾ ਇਸ ਤਰ੍ਹਾਂ ਦਾ ਧੀਆਂ ਨੂੰ ਇਹ ਦੁੱਖ ਦੇਖਣਾ ਪਵੇ ਅਤੇ ਕਿਸੇ ਦੇ ਜਵਾਨ ਮਾਂ ਬਾਪ ਨਾ ਜਾਣ। ਅਤੇ ਲਓ ਸੁਣੋ ਇਸ ਗੀਤ ਨੂੰ। ਅਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਕੱਲ੍ਹ ਇੱਕ ਮੈਨੂੰ ਭੈਣ ਦਾ ਆਇਆ ਸੀਗਾ ਫੋਨ। ਮੈਂ ਕਿਹਾ ਜੀ ਪਹਿਲਾਂ ਮੇਰਾ ਪਾਇਆ ਹੋਇਆ, ਅਤੇ ਉਹ ਕਹਿੰਦੀ ਇੱਕ ਵਾਰੀ ਫੇਰ ਪਾ ਦਿਓ। ਮੈਂ ਕਿਹਾ ਮੈਂ ਤਾਂ ਪਾਉਂਦੀ ਰਹਿੰਦੀ ਜਦ ਵਾਰੀ ਸਿਰ। ਇਹ ਹੈਗਾ ਰਾਮਬਾਣ ਦਵਾ ਹੈਗੀ, ਸ਼ਰਾਬ, ਨਸ਼ਾ, ਅਫੀਮ, ਡੋਡੇ, ਡਰੱਗਜ਼, ਹਰ ਪ੍ਰਕਾਰ ਦਾ ਨਸ਼ਾ ਛੁਡਾਉਣ ਵਾਸਤੇ। ਅਤੇ ਪਰਮਾਤਮਾ ਕਰੇ ਇਹ ਛੁੱਟ ਹੀ ਜਾਂਦਾ। ਕਈਆਂ ਨੇ ਕਰਕੇ ਵੀ ਦੇਖ ਲਿਆ, ਕਹਿੰਦੇ ਵੀ ਬਹੁਤ ਸਾਨੂੰ ਠੀਕ ਰਿਹਾ। ਅਤੇ ਤੁਸੀਂ ਇਹਨੂੰ ਨੁਕਤੇ ਨੂੰ ਆਹ ਕਾਪੀ ਪੈਨਸਲ ਲੈ ਕੇ ਬੈਠ ਜਾਓ, ਲਿਖ ਲਿਓ। ਔਰ ਦੋ ਨੁਕਤੇ ਪਾਊਂ, ਦੋਵੇਂ ਤੁਸੀਂ ਇੱਕ ਵਾਰ 'ਚ ਵੀ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਠੀਕ ਲੱਗੇ, ਵੈਸੇ ਤੁਸੀਂ ਆਪ ਕਰ ਲਿਓ। ਅਤੇ ਲਓ ਮੈਂ ਮਹਾ ਸਾਰਾ ਮਹੰਤਾਮ ਤੋਂ ਹੀ ਸੁਣ ਕੇ ਤੁਹਾਡੇ ਕੋਲ ਪਹੁੰਚਾਉਂਦੀ ਹਾਂ। ਮੈਨੂੰ ਆਪਦੇ ਕੋਲ ਕੁਛ ਨਹੀਂ ਪਤਾ, ਅਤੇ ਫਿਰ ਮੈਂ ਆਪਦਾ ਹੋਕਾ ਦਿੰਦੀ ਹਾਂ ਸੁਣ ਕੇ ਵੀ ਜੇ ਉਹ ਕਿਸੇ ਦਾ ਭਲਾ ਹੋਵੇ ਤਾਂ ਫਿਰ ਮੈਨੂੰ ਵੀ ਅਗਲਾ ਅਸੀਸਾਂ ਦੇਊਗਾ, ਹੈ ਨਾ। ਅਤੇ ਲਓ ਸੁਣੋ ਇਸ ਵਿਰਾਗਮਈ ਗੀਤ। ਮਾਏ ਮੇਰੀ ਏ ਨੀ ਮੇਰੇ ਦਿਲਾਂ ਦੀ ਏ ਮਹਿਰਮੇ, ਦੱਸੇ ਬਿਨਾਂ ਕਾਹਤੋਂ ਤੁਰ ਗਈ ਨੀ ਅਮੜੀਏ, ਦੱਸੇ ਬਿਨਾਂ ਕਾਹਤੋਂ ਤੁਰ ਗਈ ਨੀ। ਡੁੱਬ ਜਾਣਾ ਦਿਲ ਮੇਰਾ ਡੋਲੇ ਡੱਕੇ ਖਾਈ ਜਾਂਦਾ, ਕਿਤੇ ਮੇਰਾ ਲੱਗਦਾ ਨਾ ਜੀ ਨੀ ਅਮੜੀਏ, ਕਿਤੇ ਮੇਰਾ ਲੱਗਦਾ ਨਾ ਜੀ ਨੀ। ਨੀ ਅੰਮੀਏ ਦੱਸੇ ਬਿਨਾਂ ਕਾਹਤੋਂ ਤੁਰ ਗਈ ਨੀ। ਹੁਣ ਮੈਨੂੰ ਘਰ ਵਿੱਚ ਚੱਤੋ ਪਹਿਰ ਮਾਏ ਤੇਰੀ ਯਾਦ ਰਹਿੰਦੀ ਏ ਸਤਮ ਦੀ। ਕਿਵੇਂ ਮੈਂ ਭੁਲਾ ਕੇ ਤੈਨੂੰ ਕੰਮ ਧੰਦੇ ਲੱਗਾ ਮਾਏ, ਜਾਂਦੀ ਹੋਈ ਦੱਸ ਕੇ ਤੂੰ ਜਾਵੰਦੀ। ਮੈਨੂੰ ਤਾਂ ਤੈਨੂੰ ਮਿਲਣੇ ਦੀ ਰਹਿੰਦੀ ਤਾਂਘ, ਹੁਣ ਯਤਨ ਕਰੇ ਕੀ ਤੇਰੀ ਧੀ ਨੀ। ਨੀ ਅੰਮੀਏ, ਦੱਸੇ ਬਿਨਾਂ ਤੁਰ ਗਈ ਤੂੰ ਕਿਉਂ ਨੀ। ਮੇਰੀ ਏ ਨੀ ਮਾਏ ਮੇਰੇ ਦਿਲਾਂ ਦੀ ਏ ਮਹਿਰਮੇ, ਦੱਸੇ ਬਿਨਾਂ ਤੁਰ ਗਈ ਤੂੰ ਕਿਉਂ ਨੀ। ਅਮੜੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ। ਭਾਵੇਂ ਇਹ ਵਿਛੋੜੇ ਵਾਲਾ ਜੁਗਾਂ ਤੇ ਜੁਗਾਤਰਾਂ ਤੋਂ ਚੱਲਦਾ ਹੀ ਆਇਆ ਦਸਤੂਰ ਨੀ, ਪਰ ਮਾਂ ਦੇ ਜਾਣ ਪਿੱਛੋਂ ਉਹਦੇ ਜਿਹਾ ਰਿਸ਼ਤਾ ਕੋਈ ਹੋਣਾ ਇੱਕ ਚਾਹੀਦਾ ਜ਼ਰੂਰ ਨੀ। ਜਿਹਦੇ ਗਲ ਲੱਗ ਕੇ ਮੈਂ ਗਮਾਂ ਤੇ ਉਦਾਸੀਆਂ ਨੂੰ ਘੁੱਟ ਘੁੱਟ ਲੈਂਦੀ ਮਾਏ ਪੀਣੀ। ਅੰਮੀਏ, ਬਿਨਾਂ ਦੱਸੇ ਤੁਰ ਗਈ ਤੂੰ ਕਿਉਂ ਨੀ। ਮੇਰੀ ਏ ਨੀ ਮਾਏ ਮੇਰੇ ਦਿਲਾਂ ਦੀ ਏ ਮਹਿਰਮੇ, ਤੇਰੇ ਬਿਨਾਂ ਲੱਗਦਾ ਨਾ ਜੀ ਨੀ। ਅਮੜੀਏ, ਬਿਨਾਂ ਦੱਸੇ ਤੁਰ ਗਈ ਤੂੰ ਕਿਉਂ ਨੀ।
ਹੁਣ ਜਦੋਂ ਪੇਕੇ ਪਿੰਡ ਪਾਈਆਂ ਭਰਜਾਈਆਂ ਤੇ ਭਤੀਜਿਆਂ ਨੂੰ ਮਿਲਣ ਮੈਂ ਪੇਕੇ ਪਿੰਡ ਆਈ ਸੀ, ਵਾਰ ਵਾਰ ਕਹਿਣ ਪਿੱਛੋਂ ਮਸਾਂ ਮਸਾਂ ਭਾਬੀਆਂ ਨੇ ਪੇਟੀ ਤੇਰੀ ਖੋਲ੍ਹ ਕੇ ਦਿਖਾਈ ਸੀ। ਦਿਲ ਕਰੇ ਸਾਰੀਆਂ, ਦਿਲ ਕਰੇ ਸਾਰੀਆਂ ਨਿਸ਼ਾਨੀਆਂ ਨੂੰ ਸਾਂਭ ਲੈ ਜਾ, ਮੰਗਣੋਂ ਮੈਂ ਸੰਗਦੀ ਰਹੀ ਨੀ। ਨੀ ਅੰਮੀਏ, ਮੰਗਣੋਂ ਮੈਂ ਸੰਗਦੀ ਰਹੀ ਨੀ। ਮੇਰੀ ਏ ਨੀ ਮਾਏ ਮੇਰੇ ਦਿਲਾਂ ਦੀ ਏ ਮਹਿਰਮੇ, ਦੱਸੇ ਬਿਨਾਂ ਕਾਹਤੋਂ ਤੁਰ ਗਈ ਨੀ। ਨੀ ਅੰਮੀਏ, ਤੇਰੇ ਬਾਝੋਂ ਲੱਗਦਾ ਨਾ ਜੀ ਨੀ। ਅਮੜੀਏ, ਤੇਰੇ ਬਾਝੋਂ ਲੱਗਦਾ ਨਾ ਜੀ ਨੀ। ਲਓ ਜੀ, ਦੱਸਿਓ ਤੁਹਾਨੂੰ ਇਹ ਵਿਰਾਗਮਈ ਇਹ ਟੱਪੇ ਕਿਹੋ ਜਿਹੇ ਲੱਗੇ। ਤੇ ਲਓ ਹੁਣ ਮੈਂ ਆਈ ਹਾਂ ਤੰਦਰੁਸਤੀ ਵੱਲ, ਤੇ ਦੱਸਿਓ ਤੁਹਾਨੂੰ ਮਤਲਬ ਜਿਹੜਾ ਤੁਸੀਂ ਨਸ਼ਾ ਛੁਡਾਊ ਰਾਮਬਾਣ ਦਵਾ, ਇਹ ਤੁਸੀਂ ਸੁਣ ਲਓ ਧਿਆਨ ਨਾਲ, ਲਿਖ ਲਓ। ਪਹਿਲਾਂ ਵੀ ਮੈਂ ਪਾਇਆ ਅਤੇ ਹੁਣ ਵੀ ਪਾ ਰਹੀ ਹਾਂ, ਬਿਲਕੁਲ ਇਹ ਕਾਰਗਰ ਸਿੱਧ ਹੋਊਗਾ, ਵਿਸ਼ਵਾਸ ਰੱਖਿਓ। ਤੁਸੀਂ ਪਤਾ ਕੀ ਕਰਨਾ, ਸੋਮਵਾਰ ਵਾਲੇ ਦਿਨ ਕਿਸੇ ਸਮੇਂ ਵੀ ਸ਼ਿਵ ਜੀ ਮਹਾਰਾਜ ਦੇ ਮੰਦਰ 'ਚ ਜਾਓ। ਅਤੇ ਤੁਸੀਂ ਵੈਸੇ ਤਾਂ ਸਮਾਂ ਜਿਹੜਾ ਹੁੰਦਾ ਨਾ ਸਵੇਰ ਦਾ ਵਧੀਆ ਹੁੰਦਾ ਹੈ ਨਾ, ਅਤੇ ਚਲੋ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕਿਸੇ ਟਾਈਮ ਵੀ ਜਾਓ, ਹੈ ਨਾ, ਅਤੇ ਘਰੋਂ ਹੀ ਆਪਦਾ ਜਲ ਲੈ ਕੇ ਜਾਓ। ਉੱਥੋਂ ਮੰਦਰ 'ਚ ਕੋਈ ਗੜਬੀ ਕੋਈ ਕੁਛ ਨਹੀਂ ਵਰਤਣਾ, ਘਰੋਂ ਹੀ ਤਾਂਬੇ ਦੀ ਗੜਬੀ ਲੈ ਕੇ ਜਾਇਓ, ਹੈ ਨਾ। ਤਾਂਬੇ ਦੀ ਗੜਬੀ ਦੇ ਵਿੱਚ ਤੁਸੀਂ ਜਲ ਭਰ ਲਿਓ, ਉਹਦੇ ਵਿੱਚ ਥੋੜ੍ਹਾ ਗੰਗਾ ਜਲ ਪਾ ਲਿਓ। ਜੇ ਤੁਹਾਡੇ ਆਪਦੇ ਘਰੇ ਆਸ ਗੁਆਂਢ ਕਿਸੇ ਦੇ ਹੁੰਦਾ ਹੀ ਹੈ, ਪੰਡਤਾਂ ਦੇ ਤਾਂ ਜ਼ਰੂਰੀ ਹੁੰਦਾ ਹੈ ਨਾ, ਅਤੇ ਚਲੋ ਜਿਹੜੇ ਵੀ ਲਿਆ ਕੇ ਰੱਖਦੇ ਨੇ, ਹੈ ਨਾ, ਅਸੀਂ ਤਾਂ ਰੱਖਦੇ ਹਾਂ ਗੰਗਾ ਜਲ, ਅਤੇ ਉਹਦੇ ਵਿੱਚ ਚਾਹੇ ਦੋ ਤੁਪਕੇ ਪਾ ਲਓ, ਹੈ ਨਾ।
ਅਤੇ ਗੰਗਾ ਜਲ ਉਹਦੇ ਵਿੱਚ ਪਾ ਲਓ। ਅਤੇ ਫਿਰ ਪਤਾ ਕੀ ਕਰਨਾ? ਚੰਦਨ, ਚਾਵਲ ਅਤੇ ਰੌਲੀ, ਮਤਲਬ ਉਹ ਲਾਲ ਟਿੱਕਾ ਹੈ ਨਾ, ਉਹ ਇਹ ਇੱਕ ਤਿੰਨ ਪੱਤੀ ਵਾਲਾ ਇੱਕ ਬਿਲ ਪੱਤਰ, ਤਿੰਨ ਬਿਲ ਪੱਤਰ ਹੁੰਦਾ ਬਿਲ ਪੱਤੀ ਵਾਲਾ। ਇੱਕ ਭੈਣ ਨੇ ਮੈਨੂੰ ਕਿਹਾ ਕਿ ਸਾਨੂੰ ਤਾਂ ਬਿਲ ਪੱਤਰ ਦਾ ਨਹੀਂ ਪਤਾ ਲੱਗਦਾ। ਮੈਂ ਕਿਹਾ ਤਾਂ ਮੰਦਰ 'ਚ ਜਾ ਕੇ ਦੇ ਲਓ, ਉੱਥੋਂ ਹੀ ਚੱਕ ਲਿਓ, ਧੋ ਲਿਓ ਉਹਨੂੰ, ਹੈ ਨਾ, ਉਹਨੂੰ ਕੇਰਾਂ ਘਰੇ ਲੈ ਆਓ, ਹੈ ਨਾ। ਅਤੇ ਉਹ ਤੁਸੀਂ ਇਹ ਚੀਜ਼ਾਂ ਲੈ ਕੇ ਜਾਣੀਆਂ ਨੇ ਉੱਥੇ। ਫਿਰ ਉੱਤਰ ਵੱਲ ਮੂੰਹ ਕਰਕੇ ਆਪਾਂ ਨਾ ਜਿੱਧਰ ਪਾਣੀ ਜਾ ਰਿਹਾ, ਜਦੋਂ ਤੁਸੀਂ ਉਹਦੇ ਬੈਕ ਇੱਧਰ ਖੜੋਗੇ ਤਾਂ ਤੁਹਾਡਾ ਆਪੇ ਉੱਤਰ ਵੱਲ ਮੂੰਹ ਹੋ ਜੂ, ਜੇ ਕਿਸੇ ਨੂੰ ਉੱਤਰ ਪੱਛਮ ਦਾ ਨਹੀਂ ਪਤਾ ਲੱਗਦਾ। ਚੜ੍ਹ ਇੱਧਰ ਚੜ੍ਹਦਾ ਤਾਂ ਪੂਰਬ ਇੱਧਰ, ਪੱਛਮ ਪਿੱਛੇ ਆਪਣੇ, ਹੈ ਨਾ। ਚਲੋ ਉਹ ਤਾਂ ਮੈਨੂੰ ਹੁਣ ਤੁਸੀਂ ਜਿਵੇਂ ਆਪਾਂ ਖੜੀਏ ਸੂਰਜ ਵੱਲ ਮੂੰਹ ਕਰਕੇ ਤਾਂ ਫਿਰ ਆਪਣੇ ਖੱਬੇ ਹੱਥ ਉੱਤਰ ਹੁੰਦਾ, ਪਰ ਜਿਹੜਾ ਵੀ ਸ਼ਿਵ 'ਚ ਉਹ ਸ਼ਿਵਲਿੰਗ ਹੈ, ਉਹਦੇ ਜਦੋਂ ਤੁਸੀਂ ਪਿੱਛੇ ਖੜੋਗੇ, ਜੇ ਜਲਹਿਰੀ ਇੱਧਰ ਨੂੰ ਹੁੰਦੀ ਹੈ, ਤੁਹਾਡਾ ਮੂੰਹ ਜਲਹਿਰੀ ਬੰਨੀ ਹੋਊਗਾ ਤਾਂ ਤੁਹਾਡਾ ਮੂੰਹ ਆਪੇ ਉੱਤਰ ਵੱਲ ਹੈ, ਹੈ ਨਾ। ਤਾਂ ਤੁਸੀਂ ਉੱਤਰ ਵੱਲ ਮੂੰਹ ਕਰਕੇ ਖੜ੍ਹ ਕੇ ਫਿਰ ਤੁਸੀਂ ਨਾ ਉਹ ਜਿਹੜਾ ਜਲ ਹੈ, ਬਿਲ ਪੱਤਰ ਚੜ੍ਹਾ ਦੇਣਾ, ਉਹ ਟਿੱਕਾ ਲਾ ਦੇਣਾ, ਚਾਵਲ ਰੱਖ ਦੇਣੇ ਨੇ। ਫਿਰ ਉਹ ਧਾਰ ਬੰਨ੍ਹ ਕੇ ਬੈਠ ਕੇ ਜਲ ਚੜ੍ਹਾਇਓ। ਉਹ ਧਾਰ ਬੰਨ੍ਹ ਕੇ ਜਲ ਚੜ੍ਹਾਉਣਾ ਅਤੇ ਤੁਸੀਂ ਕਾਮਨਾ ਕਰਨੀ ਮੂੰਹ ਮੂੰਹ ਦੇ ਵਿੱਚ ਹੀ, ਵਿੱਚ ਵਿੱਚ ਮੂੰਹ 'ਚ ਕਰੋ ਬਈ ਹੇ ਸ਼ਿਵ ਸ਼ੰਕਰ, ਹੇ ਕੁੰਦਕੇਸ਼ਵਰ ਮਹਾਰਾਜ, ਕੁੰਦਕੇਸ਼ਵਰ ਦਾ ਨਾਮ ਲਿਓ, ਹੇ ਕੁੰਦਕੇਸ਼ਵਰ ਮਹਾਰਾਜ, ਹੇ ਭੋਲੇਨਾਥ, ਮੇਰਾ ਫਲਾਣਾ ਵਿਅਕਤੀ, ਉਹਦਾ ਨਾਮ ਲੈ ਕੇ, ਹੈ ਨਾ, ਫਲਾਣਾ ਸਿਉਂ ਜਾਂ ਰਾਮ ਜੋ ਵੀ ਉਹ ਨਸ਼ਾ ਸ਼ਰਾਬ ਜਿਹੜਾ ਵੀ ਕਰਦਾ ਹੈਗਾ ਅਤੇ ਉਹਨੂੰ ਤੁਸੀਂ ਸੰਭਾਲੋ ਅਤੇ ਉਹਦਾ ਨਸ਼ਾ ਛੁਡਾ ਦਿਓ, ਹੈ ਨਾ। ਅਤੇ ਫਿਰ ਤੁਸੀਂ ਉਹ ਇੱਕ ਭਾਂਡਾ ਜਲਹਿਰੀ ਦੇ ਮੂਹਰੇ ਧਰ ਦਿਓ, ਉੱਥੇ ਜਲ ਆ ਜਾਊ, ਉਹਦੇ ਵਿੱਚ ਪੈ ਜੂਗਾ ਨਾ, ਉਹ ਜਲ ਤੁਸੀਂ ਘਰੇ ਲਿਆਓ, ਉਹ ਬਿਲ ਪੱਤਰ ਵੀ ਤੁਸੀਂ ਘਰੇ ਲਿਆਓ। ਲੈ ਕੇ ਆ ਗਏ, ਫਿਰ ਤੁਸੀਂ ਉਹ ਬਿਲ ਪੱਤਰ ਦੇ ਛੋਟੇ ਛੋਟੇ ਟੁਕੜੇ ਕਰ ਲਓ, ਹੈ ਨਾ, ਚੂਰਾ ਬਣਾ ਲਓ ਉਹਦਾ। ਤਾਂ ਉਹ ਜਿਹੜਾ ਜਲ ਹੈ ਉਹ ਪਾ ਕੇ ਰੱਖ ਲਓ ਤੁਸੀਂ ਕਿਸੇ ਸ਼ੀਸ਼ੀ 'ਚ। ਇਹ ਦੋ ਤਿੰਨ ਦਿਨ 'ਚ ਹੀ ਉਹ ਉਹਦਾ ਨਸ਼ਾ ਛੁੱਟ ਜੂ। ਫਿਰ ਉਹਦੀ ਰੋਟੀ 'ਚ, ਸਬਜ਼ੀ 'ਚ, ਆਟੇ 'ਚ ਪਾਣੀ ਪਾ ਲਿਆ ਉਹਦੇ ਪੇੜੇ 'ਚ, ਹੈ ਨਾ, ਅਤੇ ਜਾਂ ਉੱਤੇ ਊਂ ਲਾ ਲਿਆ, ਜਿਵੇਂ ਵੀ ਤੁਸੀਂ ਲਾ ਸਕਦੇ ਹੋ। ਅਤੇ ਬਾਕੀ ਸਬਜ਼ੀ 'ਚ ਜਲ ਪਾ ਤਾ, ਛਿੱਟੇ ਦੋ ਦੋ ਚਾਰ ਜਿੰਨੇ ਵੀ ਪਾਉਣੇ ਨੇ, ਹੈ ਨਾ। ਅਤੇ ਜਿਹੜਾ ਉਹ ਆਪਾਂ ਬਿਲ ਪੱਤਰਾ ਚੂਰਾ ਕਰਿਆ, ਉਹ ਵੀ ਰੋਟੀ ਸਬਜ਼ੀ 'ਚ, ਦਾਲ 'ਚ ਉਹ ਪਾ ਦੇਣਾ। ਕੋਈ ਦੋ ਤਿੰਨ ਦਿਨ ਤੁਸੀਂ ਪਾਈ ਜਾਓਗੇ ਨਾ, ਉਹ ਆਪਣੇ ਆਪ ਹੀ ਨਸ਼ਾ ਛੱਡ ਜੂ, ਉਹਨੂੰ ਆਪਣੇ ਆਪ ਹੀ ਨਫ਼ਰਤ ਹੋ ਜੂ। ਲਿਖ ਲਿਆ, ਸਮਝ ਗਏ ਨਾ ਚੰਗੀ ਤਰ੍ਹਾਂ? ਅੱਛਾ, ਦੂਸਰਾ ਹੈਗਾ, ਇੱਕ ਤਾਂ ਇਹ ਨੁਕਤਾ ਹੈ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਅਤੇ ਤੁਸੀਂ ਵਿਸ਼ਵਾਸ ਰੱਖਿਓ। ਦੂਜਾ ਹੈਗਾ ਵੀ ਤੁਸੀਂ ਹੈਗਾ ਇੱਕੀ ਕਾਲੀਆਂ ਮਿਰਚਾਂ ਲਿਖ ਲਓ, ਇੱਕੀ ਕਾਲੀਆਂ ਮਿਰਚਾਂ, ਇੱਕੀ ਲੌਂਗ ਅਤੇ ਇੱਕੀ ਨਿੰਮ ਦੇ ਪੱਤੇ, ਠੀਕ ਹੈ। ਇਹ ਲਓ ਅਤੇ ਇਹ ਤਿੰਨੇ ਚੀਜ਼ਾਂ ਤੁਸੀਂ ਲਾਲ ਕੱਪੜੇ 'ਚ ਬੰਨ੍ਹ ਲਓ ਅਤੇ ਉੱਤੇ ਮੌਲੀ ਮਤਲਬ ਖੰਮਣੀ ਨਾਲ ਬੰਨ੍ਹ ਲਓ ਉਹਨੂੰ। ਅਤੇ ਉਹ ਫਿਰ ਤੁਸੀਂ ਹਨੂੰਮਾਨ ਦੇ ਮੰਦਰ 'ਚ ਜਾਣਾ, ਹਨੂੰਮਾਨ ਦੇ ਉਲਟਾ ਪੈਰ ਆ, ਉਹਦੇ ਕੋਲ ਧਰ ਦਿਓ ਤੁਸੀਂ ਨਾਲ ਲਾ ਕੇ ਪੈਰ 'ਤੇ। ਅਤੇ ਫਿਰ ਅੱਛਾ, ਉਸ ਪੋਟਲੀ ਲੈ ਕੇ ਤੁਸੀਂ ਉਹਦੇ ਪੈਰ 'ਤੇ ਰੱਖੋ ਅਤੇ ਫਿਰ ਉੱਥੇ ਫੇਰ ਬੇਨਤੀ ਕਰੋ ਤੁਸੀਂ ਵੀ ਇਹ ਇਹ ਗਤੀਮਾਨ ਆਪਣੇ ਹਨੂੰਮਾਨ ਜੀ ਦੇ ਭਰਾ ਦਾ ਨਾਮ ਗਤੀਮਾਨ, ਹੇ ਗਤੀਮਾਨ, ਹੇ ਹਨੂੰਮਾਨ ਜੀ, ਹੇ ਗਤੀਮਾਨ, ਹੇ ਹਨੂੰਮਾਨ ਜੀ, ਦੋਵਾਂ ਨੂੰ ਆਪਾਂ ਪ੍ਰਾਰਥਨਾ ਕਰਨੀ ਆ ਵੀ ਮੇਰਾ ਫਲਾਣਾ, ਉਹਦਾ ਨਾਂ ਲੈ ਕੇ ਬੰਦਾ ਜਿਹੜਾ ਨਸ਼ਾ ਕਰਦਾ, ਉਹਦਾ ਤੁਸੀਂ ਨਸ਼ਾ ਛਡਾਓ ਅਤੇ ਜੇ ਕੋਈ ਨੈਗੇਟਿਵ ਮਤਲਬ ਗਲਤ ਸਾਡੇ ਘਰ ਚੀਜ਼ ਆਉਂਦੀ ਨੇ, ਉਹ ਤੁਸੀਂ ਉਹਨੂੰ ਤੁਸੀਂ ਸੰਭਾਲੋ ਅਤੇ ਅਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਕਰ ਸਕਦੇ ਹੋ ਅਤੇ ਤੁਸੀਂ ਇਹਦਾ ਨਸ਼ਾ ਦੂਰ ਕਰ ਦਿਓ। ਅਤੇ ਇਹ ਪੋਟਲੀ ਫਿਰ ਚੱਕ ਲਿਓ, ਚੱਕ ਕੇ ਲਿਆ ਕੇ ਐਸੀ ਥਾਂ ਟੰਗ ਦਿਓ ਜਿੱਥੇ ਉਹ ਬੰਦੇ ਦੀ ਨਜ਼ਰ ਹਰੇਕ ਨੂੰ ਦਿਸੀ ਜਾਵੇ, ਉਹਨੂੰ ਤਾਂ ਦਿਸੀ ਦਿਸੇ, ਉਹ ਦੇਖ ਲੂਗਾ, ਦੇਖਦਾ ਰਹੂਗਾ, ਹੈ ਨਾ। ਅਤੇ ਬਸ ਫਿਰ ਇਹ ਤੁਸੀਂ ਉੱਥੇ ਟੰਗਤੀ ਅਤੇ ਉਹ ਦੇਖੂਗਾ, ਉਹ ਥੋੜ੍ਹੇ ਦਿਨਾਂ 'ਚ ਹੀ ਉਹਦਾ ਨਸ਼ਾ, ਹਨੂੰਮਾਨ ਜੀ ਕਿਰਪਾ ਕਰਨਗੇ, ਤੁਹਾਡੇ ਨਾਲ ਹੀ ਘਰੇ ਆ ਜਾਣਗੇ, ਵਿਸ਼ਵਾਸ ਰੱਖਿਓ। ਹਨੂੰਮਾਨ ਤਾਂ ਸਾਰੀ ਦੁਨੀਆ ਮੰਨਦੀ ਹੈ ਨਾ, ਅਤੇ ਉਹ ਫਿਰ ਨਸ਼ਾ ਛੱਡ ਦੂ ਜੇ ਉਹਦੀ ਕਿਰਪਾ ਹੋਊ ਤਾਂ, ਹੈ ਨਾ। ਜ਼ਰੂਰ ਕਰਕੇ ਜ਼ਰੂਰ ਦੇਖੋ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।